ਸੋ ਉਹ ਵੱਡਾ ਜੀ ਸਭ ਤੋਂ ਜ਼ਿਆਦਾ। ਤੁਹਾਡੇ ਹਾਲਾਤ ਨਹੀਂ ਵੱਡੇ, ਤੁਹਾਡੇ ਦੁੱਖ ਨਹੀਂ ਵੱਡੇ, ਤਕਲੀਫਾਂ ਨਹੀਂ ਵੱਡੀਆਂ, ਬਿਮਾਰੀਆਂ ਨਹੀਂ ਵੱਡੀਆਂ। ਸਭ ਤੋਂ ਵੱਡਾ ਹੈਗਾ ਮੇਰਾ ਮਾਲਕ, ਜਿਹੜਾ ਚਾਹਵੇ ਤਾਂ ਕੁਝ ਵੀ ਕਰ ਸਕਦਾ। ਸੋਚਣਾ ਹੀ ਨਹੀਂ ਬਿਲਕੁਲ ਹੀ ਕਿ ਮੇਰੇ ਕੰਮ ਕਦੋਂ ਬਣਨੇ, ਮੈਂ ਤਾਂ ਬਹੁਤ ਪਿੱਛੇ ਰਹਿ ਗਿਆ। ਤੁਸੀਂ ਆਪਣੇ ਗੁਰੂ ਤੇ ਵਿਸ਼ਵਾਸ ਰੱਖਿਆ, ਤੁਸੀਂ ਉਹਦੇ ਅੱਗੇ ਜਾ ਕੇ ਗਿਲੇ ਸ਼ਿਕਵੇ ਨਹੀਂ ਕਰਦੇ ਪਏ, ਤਾਂ ਫਿਰ ਜਦੋਂ ਉਹਨੇ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਇੰਨੀ ਅੱਗੇ ਲੈ ਜਾਣਾ ਨਾ, ਤੇ ਤੁਹਾਨੂੰ ਆਪ ਨਹੀਂ ਪਤਾ ਲੱਗਣਾ ਫਿਰ। ਫਿਰ ਤਾਂ ਸਮਝ ਲਓ ਭਾਵੇਂ ਹੱਥਾਂ ਦੀਆਂ ਲਕੀਰਾਂ ਨਸੀਬਾਂ 'ਚ ਕੁਛ ਨਾ ਵੀ ਹੋਵੇ, ਪਰ ਜਦੋਂ ਮੇਰੇ ਮਹਾਰਾਜ ਜੀ ਨੇ ਬਖਸ਼ਣਾ ਨਾ, ਉਹਨਾਂ ਨੇ ਤੁਹਾਡੇ ਕਿਸਮਤ ਮੁਕੱਦਰ ਨਹੀਂ ਦੇਖਣੇ। ਡਰਿਆ ਨਾ ਕਰੋ, ਵਿਸ਼ਵਾਸ ਰੱਖਿਆ ਕਰੋ। ਠੀਕ ਹੈ, ਜ਼ਿੰਦਗੀ ਦੇ ਹਾਲਾਤ ਕਮਜ਼ੋਰ ਬਣਾ ਦਿੰਦੇ ਇਨਸਾਨ ਨੂੰ। ਜਦੋਂ ਚਾਰੋਂ ਪਾਸਿਓਂ ਬੰਦਾ ਦੁੱਖਾਂ ਨਾਲ ਘਿਰ ਜਾਂਦਾ ਨਾ, ਤੇ ਸਾਰੇ ਕਮਜ਼ੋਰ ਪੈ ਜਾਂਦੇ ਇੱਥੇ। ਪਰ ਤੁਸੀਂ ਡਰਨਾ ਨਹੀਂ, ਕੋਈ ਗੱਲ ਨਹੀਂ। ਮਨ ਨੂੰ ਇਹੋ ਸਮਝਾਉਣਾ ਕਿ ਕੋਈ ਗੱਲ ਨਹੀਂ, ਘੜੀ ਆਈ ਹੈ ਤੇ ਮਾਲਕ ਨੇ ਮੇਰੀ ਬਾਂਹ ਫੜੀ ਹੋਈ ਹੈ, ਇਹ ਸਮਾਂ ਵੀ ਨਿਕਲ ਹੀ ਜਾਣਾ, ਕੋਈ ਗੱਲ ਨਹੀਂ। ਆਪਣੇ ਆਪ ਨੂੰ ਆਪ ਹੀ ਹੌਸਲਾ ਦਿਆ ਕਰੋ। ਤੇ ਜਦੋਂ ਜ਼ਿਆਦਾ ਡਰ ਲੱਗੇ ਨਾ, ਬੇਚੈਨੀ ਵਾਲਾ ਡਰ ਜਿਹੜਾ ਕਿ ਤੁਹਾਨੂੰ ਬਾਰ-ਬਾਰ ਹੀ ਕਦੇ ਇਹ ਗਲਤ ਸੋਚ ਆ ਗਈ, ਕਦੇ ਉਹ ਗਲਤ ਸੋਚ ਆ ਗਈ, ਤਾਂ ਉਦੋਂ ਅੱਖਾਂ ਬੰਦ ਕਰਕੇ ਆਪਣੇ ਗੁਰੂ ਨੂੰ ਯਾਦ ਕਰੀ ਜਾਣਾ ਬਸ। ਇਹਦਾ ਹੋਰ ਕੋਈ ਹੱਲ ਨਹੀਂ ਜੇ ਹੈਗਾ। ਆਪਣੇ ਦੁੱਖ ਕਿਸੇ ਨਾਲ ਕਰਨ ਦੀ ਬਜਾਏ ਸਿਰਫ ਆਪਣੇ ਗੁਰੂ ਦੇ ਅੱਗੇ ਜਾ ਕੇ ਬਿਹਾ ਕਰੋ ਕਿ ਮਾਲਕਾ, ਮੈਨੂੰ ਅੰਦਰੋਂ ਘਬਰਾਹਟ ਹੋ ਰਹੀ, ਮੈਨੂੰ ਸਾਂਭ ਲਾ ਹੁਣ। ਉਹੀ ਤੁਹਾਡਾ ਸਹਾਰਾ ਜੇ ਤੇ ਉਹਨੇ ਹੀ ਤੁਹਾਡੀ ਬੇੜੀ ਤੂਫਾਨਾਂ ਚੋਂ ਕਢਵਾਣੀ ਹੈ। ਹੋਰ ਇੱਥੇ ਕੋਈ ਕੁਝ ਨਹੀਂ ਕਰ ਸਕਦਾ ਤੁਹਾਡੇ ਲਈ। ਆਪਾਂ ਤਾਂ ਜਦੋਂ ਦੀ ਹੋਸ਼ ਸੰਭਾਲੀ ਨਾ, ਦੁਨੀਆਦਾਰੀ ਵੀ ਦੇਖ ਲਈ ਹੈ, ਰਿਸ਼ਤੇਦਾਰੀ ਵੀ ਦੇਖ ਲਈ ਤੇ ਦੋਸਤੀ ਯਾਰੀ ਵੀ ਦੇਖ ਲਈ ਹੈ। ਮੈਂ ਕਹਿੰਦਾ ਔਖੇ ਸਮੇਂ 'ਚ ਪੈਣ ਦੀ ਦੇਰੀ ਜੇ ਬਸ। ਦੂਰੋਂ ਪਤਾ ਲੱਗ ਜੇ ਨਾ ਕਿਸੇ ਨੂੰ ਕਿ ਤੁਹਾਡੇ ਤੇ ਸਮਾਂ ਔਖਾ ਪੈ ਗਿਆ, ਉਹ ਦੂਰੋਂ ਹੀ ਫਿਰ ਪਿੱਛੇ ਹੋ ਜਾਂਦੇ ਕਿ ਇਹਦੀ ਨਹੀਂ ਆਪਾਂ ਬਾਂਹ ਫੜਨੀ, ਨਹੀਂ ਤੇ ਆਪਾਂ ਵੀ ਡੁੱਬ ਜਾਵਾਂਗੇ। ਮੈਂ ਕਹਿੰਦਾ ਜੀ, ਦੁਨੀਆ ਤਾਂ ਮਜ਼ਾਕ ਬਣਾਉਂਦੀ, ਤਮਾਸ਼ਾ ਬਣਾ ਕੇ ਪਿੱਛੇ ਹੋ ਜਾਂਦੀ ਹੈ। ਤੁਸੀਂ ਰੋ ਰਹੇ ਹੋਗੇ ਕਿਸੇ ਦੇ ਸਾਹਮਣੇ, ਤੁਹਾਨੂੰ ਲੱਗੇਗਾ ਚੁੱਪ ਕਰਾਏਗੀ, ਉਹਨਾਂ ਨੇ ਸਗੋਂ ਤੁਹਾਨੂੰ ਹੋਰ ਰਵਾ ਦੇਣਾ। ਚਾਰ ਬੰਦਿਆਂ ਸਾਹਮਣੇ ਤੁਹਾਡਾ ਤਮਾਸ਼ਾ ਬਣਾ ਦੇਣਗੇ। ਸੋ ਆਪਾਂ ਤਾਂ ਆਪਣੀਆਂ ਤਕਲੀਫਾਂ ਮਾਲਕ ਤੋਂ ਬਿਨਾਂ ਕਿਸੇ ਨੂੰ ਦਿਖਾਈ ਦੀਆਂ ਹੀ ਨਹੀਂ। ਹੱਸਦੇ ਰਹੀਦਾ ਸਾਰਾ ਦਿਨ ਹੀ, ਖੁਸ਼ ਰਹੀਦਾ ਕਿ ਕੋਈ ਗੱਲ ਨਹੀਂ, ਫੇਰ ਕੀ ਆ ਕੰਮ ਨਹੀਂ ਬਣੇ ਤਾਂ। ਜੇ ਕੋਈ ਆ ਕੇ ਸਗੋਂ ਸੁਣਾ ਦੇ ਨਾ ਸਾਨੂੰ ਹੀ, ਯਾਰ ਤੇਰਾ ਤਾਂ ਭਰੋਸਾ ਇੰਨਾ ਰੱਬ ਨੇ, ਤੇਰੇ ਕਿਉਂ ਨਹੀਂ ਕੰਮ ਬਣਾਉਂਦੇ, ਤੂੰ ਤਾਂ ਪਿੱਛੇ ਰਹਿ ਗਿਆ ਬੜੀ। ਤੇ ਆਪਾਂ ਤਾਂ ਸਗੋਂ ਹੀ ਟੋਕ ਦਈਦਾ ਉਹਨੂੰ ਕਿ ਮੇਰਾ ਮਾਲਕ ਤਾਂ ਮੇਰੇ ਲਈ ਬਹੁਤ ਵਧੀਆ ਕਰ ਰਿਹਾ, ਮੈਂ ਤਾਂ ਇੰਨੇ ਜੋਗਾ ਵੀ ਨਹੀਂ ਹੈਗਾ। ਤੁਸੀਂ ਸੁਣਨਾ ਹੀ ਨਹੀਂ ਕੁਛ ਵੀ ਗਲਤ। ਤੁਸੀਂ ਤਾਂ ਕਹਿਣਾ ਮੇਰਾ ਭਗਵਾਨ ਮੇਰੇ ਲਈ ਸਭ ਤੋਂ ਵਧੀਆ ਕਰ ਰਿਹਾ, ਮੈਂ ਤਾਂ ਇੰਨੇ ਜੋਗਾ ਵੀ ਨਹੀਂ ਹੈਗਾ ਸੀ, ਉਹਨੇ ਮੇਰੇ ਲਈ ਹੋਰ ਬੜਾ ਵਧੀਆ ਕੋਈ ਸੋਚਿਆ। ਸੋ ਠੀਕ ਹੈ, ਸਮਾਂ ਹੈਗਾ, ਸਮੇਂ ਨੂੰ ਜ਼ਿੰਦਗੀ ਨਹੀਂ ਬਣਾ ਲਈਦਾ ਹੁੰਦਾ। ਇਹ ਵਕਤ ਬਦਲਦਾ ਹੀ ਬਦਲਦਾ ਜੇ, ਕੋਈ ਵੀ ਸਮਾਂ ਇੱਕੋ ਜਿਹਾ ਨਹੀਂ ਰਹਿਣਾ ਇੱਥੇ।